ਤੇ ਪਏ ਕਿਸਾਨਾਂ ਦੇ ਘਰੇ ਪਹੁੰਚ ਗਈ ਪੁਲਿਸ ਕਈਆਂ ਨੂੰ ਕਰ ਲਿਆ ਗ੍ਰਿਫਤਾਰ ਕਈਆਂ ਦੇ ਘਰਾਂ ਦੇ ਅੰਦਰ ਕਈਆਂ ਦੇ ਘਰਾਂ ਦੇ ਬਾਹਰ ਲਗਾ ਲੇ ਪੁਲਿਸ ਨੇ ਸਖਤ ਪਹਿਰੇ ਅੰਦਾਜ਼ਾ ਦਈਏ ਕਿ ਸਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਪੁਲਿਸ ਦੇ ਵੱਲੋਂ ਤੜਕਸਾਰ 3.5 ਵਜੇ 4 ਵਜੇ ਗ੍ਰਿਫਤਾਰ ਕਰ ਲਿਆ ਜੰਗਵੀਰ ਚੋਹਾਨ ਨੂੰ ਗ੍ਰਿਫਤਾਰ ਕਰਕੇ ਪੁਲਿਸ ਨਾਲ ਲੈ ਗਈ ਉਸ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨਾਂ ਤੇ ਬਲਾਕਾਂ ਦੇ ਪ੍ਰਧਾਨ ਨੇ ਜਿਹੜੇ ਉਹਨਾਂ ਦੇ ਘਰਾਂ ਦੇ ਅੰਦਰ ਛਾਪੇਮਾਰੀ ਕੀਤੀ ਜਾ ਰਹੀ ਹੈ ਕਈਆਂ ਨੂੰ ਗ੍ਰਫਤਾਰ ਵੀ ਕਰ ਲਿਆ ਗਿਆ ਆਖਰ ਕਿਉਂ ਸੁੱਤੇ ਪਏ ਕਿਸਾਨਾਂ ਨੂੰ ਪੁਲਿਸ ਨੇ ਗ੍ਰਫਤਾਰ ਕੀਤਾ ਪੂਰੀ ਗਲਬਤ ਤੁਹਾਨੂੰ ਦੱਸ ਦਿਆਂ ਦਰਅਸਲ ਸਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਾਲ ਦਿੱਤੀ ਗਈ ਆ ਕਿ 5 ਤਰੀਕ ਨੂੰ ਅਸੀਂ ਚੰਡੀਗੜ੍ਹ ਕੇਰਾਂਗੇ ਚੰਡੀਗੜ੍ਹ ਦੇ ਵਿੱਚ ਤਰਨਾ ਲਾਵਾਂਗੇ ਰੇਲਾਂ ਵੀ ਰੋਕਾਂਗੇ ਚੱਕਾ ਜਾਮ ਵੀ ਕਰਾਂਗੇ ਬੀਤੇ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਸਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੀ ਮੁਲਾਕਾਤ ਹੁੰਦੀ ਆ ਮੀਟਿੰਗ ਹੁੰਦੀ ਆ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣਦੀ ਕਿਉਂਕਿ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਸੀ ਕਿ ਪਹਿਲਾਂ ਤੁਸੀਂ ਆ ਜਿਹੜੀ ਕਾਲ ਦਿੱਤੀ ਆ ਇਹ ਸਾਰਾ ਪ੍ਰੋਗਰਾਮ ਰੱਦ ਕਰੋ ਪਰ ਕਿਸਾਨ ਕਹਿੰਦੇ ਪਹਿਲਾਂ ਤੁਸੀਂ ਮੰਗਾਂ ਦੇ ਉੱਤੇ ਮੋਹਰ ਲਾਓ ਕਿ ਮੰਗਾਂ ਮੰਨਣੀਆਂ ਫਿਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਜਾਂਦੇ ਨੇ ਕਿਸੇ ਦੇ ਸਿੱਧੇ ਹੋ ਜਾਂਦੇ ਨੇ ਕਿਸਾਨਾਂ ਨੂੰ ਕਹਿੰਦੇ ਜੋ ਕਰਨਾ ਫਿਰ ਤੁਸੀਂ ਕਰ ਲਓ ਅੱਜ ਤੜਕਸਾਰ ਪੁਲਿਸ ਭੇਜ ਦਿੱਤੀ ਅਜਿਹਾ ਕੁਝ ਦੇਖਣ ਨੂੰ ਮਿਲਿਆ ਤਾਂ ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਕਿ ਹੁਣ ਅਸੀਂ ਕਾਫਲੇ ਬਣਾ ਕੇ ਅਸੀਂ ਚੰਡੀਗੜ੍ਹ ਨੂੰ ਜਾਵਾਂਗੇ ਅੱਜ ਵੀ ਕਿਸਾਨਾਂ ਦੀ ਮੀਟਿੰਗ ਸੀ ਪਰ ਮੀਟਿੰਗ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਪੁਲਿਸ ਨੇ ਘਰੋਂ ਚੱਕ ਲਿਆ ਤਾਂ ਕੀ ਕੁਝ ਕਹਿ ਰਹੇ ਨੇ ਕਿਸਾਨ ਤੁਹਾਨੂੰ ਕਿਸਾਨ ਆਗੂ ਦੀ ਜਵਾਨੀ ਸੁਣਾਉਂਦੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਤੇ ਸਖਤ ਪਹਿਰੇ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਉਹ ਲੱਗੇ ਹੋਏ ਨੇ ਕਿਸਾਨ ਆਗੂ ਗੁਰਜੀਤ ਸਿੰਘ ਕਾ ਖਾਲਸਾ ਵਰੀ ਪਤਮ ਬਿੰਦਰ ਸਿੰਘ ਗੋਲੇਵਾਲਾ ਸੁਭਾ ਪ੍ਰਧਾਨ ਕਾਮਿਕਸਾਂ ਜੀ ਨੂੰ ਸੋ ਅੱਜ ਮਾਨ ਸਰਕਾਰ ਦੀਆਂ ਜੋ ਧੱਕੇਸ਼ਾਹੀਆਂ ਨੇ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਐਸਕੇਮ ਦੇ ਨਾਲ ਜੋ ਸਾਡੀ ਮੀਟਿੰਗ ਦਿੱਤੀ ਹੋਈ ਸੀ 10 ਤਰੀਕ ਦੀ ਸਾਡੀ ਐਨਸੀਐਮ ਮਾਨ ਨੇ ਫਰਮਾਂਗਾ ਤੇ ਡਿਸਕਸ ਹੋ ਰਹੀ ਸੀ ਤੇ ਅਚਾਨਕ ਹੀ ਪਛਾ ਕੇ ਮਾਨ ਸਾਹਿਬ ਭੱਜ ਕੇ ਉੱਥੋਂ ਵੀਡੀਓ ਚਲੇ ਗਏ ਔਰ ਆਏ ਅਸੀਂ 11:15 ਵਜੇ ਮੈਂ ਇੱਥੇ ਘਰ ਅਸੀਂ ਹੁਣ ਪਹੁੰਚੇ ਆਂ ਆਉਂਦਿਆਂ ਨੂੰ ਜੋ ਕੁਲਸ ਫੋਰਸ ਹੈ ਸਾਡੇ ਚੌਂਕੀ ਅੰਚਾਰ ਸਾਹਿਬ ਘਰੇ ਬੈਠੇ ਨੇ ਬਾਹਰ ਚ ਖੜੇ ਨੇ ਔਰ ਹੁਣ ਲਜਾਨ ਦੀ ਗੱਲ ਕਰ ਰਹੇ ਨੇ ਕਿ ਲੈ ਕੇ ਜਾਣਾ ਦੇਖੋ ਇੱਕ ਕਿਸਾਨੀ ਮੰਗਾਂ ਵਾਸਤੇ ਅਸੀਂ ਕੋਈ ਡਾਕਾ ਨਹੀਂ ਅਸੀਂ ਕੋਈ ਕਤਲ ਤਾਂ ਕੀਤਾ ਨਹੀਂ ਹੈ ਅਸੀਂ ਲੋਕਾਂ ਵਾਸਤੇ ਸਾਰੇ ਇਹ ਜੋ ਮੁਲਾਜ਼ਮ ਆਏ ਨੇ ਇਹ ਵੀ ਤਾਂ ਇੱਕ ਕਿਸਾਨ ਨੇ ਕਿਸਾਨਾਂ ਵਾਸਤੇ ਕਿਸਾਨਾਂ ਦੀਆਂ ਮੰਗਾਂ ਵਾਸਤੇ ਜੋ ਸਾਡੀਆਂ ਰਹਿੰਦੀਆਂ ਨੇ ਉਹਦੇ ਵਾਸਤੇ ਜਿਹੜਾ ਸਾਡੀਆਂ ਅਸੀਂ ਫਿਰ ਰਹੇ ਆ ਤਾਂ ਇੱਕ ਬਹੁਤ ਵੱਡੀਆਂ ਧੱਕੇ ਚੰਗੇ ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ ਜੇ ਜਥੇਬੰਦੀਆਂ ਨੂੰ ਜਾਂ ਲੋਕਾਂ ਨੂੰ ਕਹੇਗਾ ਦਬਾਇਆ ਨਹੀਂ ਜਾ ਸਕਦਾ ਇਹ ਤਾਂ ਇੱਕ ਬਹੁਤ ਵੱਡਾ ਇੱਕ ਅਟੈਕ ਹੈ ਮੈਂ ਕਹੂੰਗਾ ਕਿਸਾਨਾਂ ਤੇ ਕੰਡੀਆਂ ਜਥੇਬੰਦੀਆਂ ਨਹੀਂ ਸਾਰੇ ਕਿਸਾਨਾਂ ਤੇ ਅਟੈਕ ਹੈਗਾ ਕਿਉਂ ਨਾ ਮੰਗਾਂ ਮੰਨਣ ਦੇ ਵਿੱਚ ਆਏ ਉਹਨਾਂ ਨੂੰ ਖਜਲ ਖਰ ਕੀਤਾ ਜਾਵੇ ਇਸ ਤਰ੍ਹਾਂ ਕੀਤਾ ਜਾਵੇ ਸੋ ਇਸ ਤਰ੍ਹਾਂ ਕਿੰਨਾ ਚਿਰ ਚੱਲੇਗਾ ਜਦ ਲੋਕਾਂ ਦੇ ਵਿੱਚ ਬਗਾਵਤ ਹਾਸਾਕਾਰ ਮਚ ਜਾਂਦੀ ਹੈ ਚਾਰ ਲੀਡਰਾਂ ਨੂੰ ਇਕੱਠੇ ਕਰਨ ਲਈ ਥੱਲੇ ਆ ਲੋਕ ਤਾਂ ਉਸੇ ਤਰ੍ਹਾਂ ਨੇ ਜਿਉਂ ਨਾਲ ਵਿੱਚ ਬਗਾਵਤ ਹੁੰਦੀ ਹੈ ਫਿਰ ਕੀ ਹੈਗੀ ਆ ਸੋ ਮੈਂ ਕਹੂੰਗਾ ਕਿ ਇਹ ਤਰੀਕਾ ਚੰਗਾ ਨਹੀਂ ਹੈ ਔਰ ਦੂਜੀ ਗੱਲ ਇਹ ਹੈਗੀ ਆ ਵੀ ਸਾਨੂੰ ਇਸ ਤਰ੍ਹਾਂ ਜਾ ਰਹੇ ਨੇ ਉੱਥੇ ਜਿਵੇਂ ਅਸੀਂ ਕੋਈ ਵੱਟੇ ਦੋਚੀ ਹੋਈ ਹੈ ਥਾਣਿਆਂ ਦੇ ਵਿੱਚ ਕਿਉਂਕਿ ਇਹ ਵਿਚਲ ਜਾ ਕੇ ਬਿਠਾਉਂਦੀ ਗੱਲ ਕਰ ਰਹੇ ਨੇ ਸਾਨੂੰ ਜੇ ਨਜ਼ਰਬੰਦ ਕਰਨਾ ਸੜੇ ਘਰਾਂ ਦੇ ਸਾਡੇ ਪਰਿਵਾਰ ਨਾਲ ਆਪਦੀ ਗੱਲ ਕਰਾਂ ਮੇਰਾ ਕੱਲਾ ਪਰਿਵਾਰ ਹੈ ਅਸੀਂ ਦੋਵੇਂ ਜੀ ਹਾਂ ਕੁਝ ਸਾਡੇ ਮਗਰੋਂ ਕੁਝ ਹੋ ਜਾਂਦਾ ਹੈ ਕੋਈ ਚੋਰੀ ਹੋ ਜਾਂਦੀ ਹੈ ਕੋਈ ਉਹ ਜੀ ਗੱਲ ਹੋ ਜਾਂਦੀ ਉਹ ਜ਼ਿੰਮੇਵਾਰ ਕੌਣ ਹੈ ਕਿਹਦੀ ਜ਼ਿੰਮੇਵਾਰੀ ਉੱਥੇ ਜੇ ਇਹ ਜੇ ਸਾਨੂੰ ਰੱਖਣਾ ਹੈ ਠੀਕ ਹੈ ਬੇਲੀ ਗੱਲ ਤਾਂ ਸਨ ਕਾਦੇ ਵਸਦੇ ਕਿਉਂ ਅਸੀਂ ਆਦਾ ਅਸੀਂ ਐਸਕੇਮ ਦਾ ਇੱਕ ਰਿਕਾਰਡ ਰਿਹਾ ਸਾਲ ਐਸਕੇਮ ਦਿੱਲੀ ਧਰਨਾ ਲਾਇਆ ਇੱਕ ਨਰਮੀ ਕੋਈ ਭਜਲ ਖਵਾ ਲਈ ਜਾ ਕੋਈ ਰੋਲਾ ਰੱਪਾ ਨਹੀਂ ਪਾਇਆ ਤੇ ਅੱਗੇ ਇਹ ਇਸਕੀਮ ਕੀ ਕਰਦਾ ਇਸਕੀਮ ਨੇ ਜਾਣਾ ਤਾਂ ਉਹਦੀਆਂ ਜਿਹੜੀਆਂ ਹੱਕੀ ਮੰਗਾ ਵਾਸਤੇ ਜਾਣਾ ਹੈਗਾ ਕਿ ਉਹਨਾਂ ਨੇ ਕੋਈ ਸਿਰ ਰੋਲਾ ਰੱਪਾ ਥੋੜੀ ਪੋਣਾ ਹੈ ਕਿ ਇਸ ਤਰ੍ਹਾਂ ਸਰਸਾਂ ਜਾ ਕੇ ਡੇਟਾ ਨੂੰ ਸਾਰਿਆਂ ਨੂੰ ਦਬਾ ਲਓ ਡੇਟਾ ਨੂੰ ਸਾਰਿਆਂ ਨੂੰ ਫੜ ਲਓ ਇਹ ਕੰਮ ਇਹ ਇਹ ਕੰਮ ਚੰਗੇ ਹੈਗੇ ਆ ਸੋ ਮੈਂ ਕਹੂੰਗਾ ਮੈਂ ਹੁਣ ਫਿਰ ਬੈਠੇ ਨੇ ਇੱਥੇ ਸਾਡੇ ਐਸ.ਆਈ. ਸਾਹਿਬ ਸਰਦਾਰ ਚਮਕੌਰ ਸਿੰਘ ਮੈਂ ਇਹਨਾਂ ਨੂੰ ਕਹੂੰਗਾ ਵੀ ਇੱਥੇ ਸਾਡੀ ਇੱਥੇ ਡਿਊਟੀ ਲਾ ਦਿੱਤੀ ਜਾਵੇ ਬਾਅਦ ਦੇ ਵਿੱਚ ਸਾਡੇ ਫੈਸਲੇ ਆਓ ਠੀਕ ਆ ਮੈਂ ਘਰੇ ਬੈਠਾ ਹੈਗਾ ਵੀ ਮੈਨੂੰ ਕਹ ਘਰੋਂ ਵੇ ਘਰ ਕਿਉਂ ਅਸੀਂ ਕਿਹੜਾ ਖਾਣਾ ਦੇ ਸਾਨੂੰ ਖੱਜਲ ਖੁਆਰ ਅਸੀਂ ਲੋਕਾਂ ਦੀ ਹੱਕੀ ਮੰਗਾਂ ਵਾਸਤੇ ਲੜਦੇ ਆ ਅਸੀਂ ਕੋਈ ਗਲਤ ਕੰਮ ਕਰਦੇ ਆ ਅਸੀਂ ਕੋਈ ਡਾਕੇ ਮਾਰਦੇ ਚੋਰੀ ਕਰਦੇ ਅਸੀਂ ਕੋਈ ਨਸ਼ੇ ਵੇਚਦੇ ਆ ਸੋ ਜਿੱਥੇ ਕਰਨਾ ਉੱਥੇ ਕਰੇ ਸਰਕਾਰ ਜੋ ਕੰਮ ਕਰਨ ਵਾਲੇ ਹੈਗੇ ਆ ਜੋ ਨਸ਼ਿਆਂ ਵਾਲਾ ਕੰਮ ਹੈ ਜੋ ਲੁੱਟਾਂ ਖੋਹਾਂ ਵਾਲਾ ਕੰਮ ਹੈ ਜਿੱਥੇ ਕਰਨਾ ਉਹਨਾਂ ਨੂੰ ਉਹ ਨਹੀਂ ਫੜਿਆ ਜਾਂਦਾ ਤੇ ਇੱਥੇ ਜੋ ਹੱਕ ਸੱਚ ਦੀ ਗੱਲ ਕਰਦੇ ਲੋਕ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀਆਂ ਦੀ ਸਰਕਾਰਾਂ ਵੱਲੋਂ ਪ੍ਰਸ਼ਾਸਨ ਵੱਲੋਂ ਅਸੀਂ ਘਰੇ ਨਹੀਂ ਆਏ ਐਸਾ ਚੰਡੀਗੜ੍ਹੋਂ ਹਲੇ ਘਰੇ ਆਇਆ 11:00 11:30 ਵਜੇ ਉੱਥੋਂ ਘਰ ਆਇਆ ਤੇ ਆਉਂਦੇ ਨੂੰ ਕਿ ਹੋਸਕੜੀ ਆ ਰੋਟੀ ਪਾਣੀ ਖਾਦਾ ਨਹੀਂ ਕੁਝ ਨਹੀਂ ਹੈ ਜੇ ਘਰੇ ਆ ਕੇ ਵੜੇ ਆ ਤਾਂ ਫੋਰਸ ਆਈ ਬੈਠੀ ਐ ਸੋ ਇਹ ਕੰਮ ਮੈਂ ਕਹੂੰਗਾ ਚੰਗਾ ਨਹੀਂ ਹੈਗਾ ਸੋ ਮੈਂ ਵੀਡੀਓ ਰਾਹੀਂ ਦੱਸਦਾ ਵੀ ਸਾਰੇ ਲੋਕਾਂ ਨੂੰ ਆਪਾਂ ਅਲਰਟ ਹੋ ਇਸ ਤਰ੍ਹਾਂ ਨਹੀਂ ਹੈ ਇਹ ਇਸ ਤਰ੍ਹਾਂ ਆਪਾਂ ਨੂੰ ਸਰਕਾਰਾਂ ਨੇ ਕਰ ਕਰ ਲਿਆ ਤਾਂ ਫਿਰ ਇਹ ਸਰਕਾਰਾਂ ਇਸ ਵਾਸਤੇ ਬਣਾਈਆਂ ਇਹਨਾਂ ਨੂੰ 92 ਜੋ ਅਸੀਂ ਐਮਐਲਏ ਨੇ ਜਿਤਾਏ ਹੈਗੇ ਬਹੁਤ ਮਤ ਦਿੱਤਾ ਹੈਗਾ ਇਸ ਕਰਕੇ ਕਿ ਬਦਲਾ ਆਵੇਗਾ ਆ ਬਦਲਾ ਹੈਗਾ ਕਿ ਕਿਸਾਨਾਂ ਨੂੰ ਜਿਹੜਾ ਲੀਡਰਾਂ ਨੂੰ ਹੈਗਾ ਉਹਨਾਂ ਨੂੰ ਜਾ ਕੇ ਜਿਹੜਾ ਜਥੇ ਉਹਨੋਂ ਉਤੇ ਰੱਖ ਲੋ ਇਹ ਇਸ ਵਾਸਤੇ ਸਰਕਾਰਾਂ ਨੇ ਬਣਾਈਆਂ ਸੀ ਇਸ ਵਾਸਤੇ ਨਹੀਂ ਬਣਾਈਆਂ ਸੀ ਸੋ ਇਹ ਠੀਕ ਨਹੀਂ ਹੈ ਮੈਂ ਇਹ ਪਦਵਾਰਾ ਫਿਰ ਕਹੂੰਗਾ ਖੋਰਸ ਨੇ ਸੇ ਵਾਸੀ ਆਈ ਆ ਉਹਦੇ ਵੱਡੇ ਅਫਸਰਾਂ ਨਾਲ ਗੱਲ ਕਰਕੇ ਤਾਂ ਇਹ ਵੀ ਸਾਨੂੰ ਇੱਥੇ ਐਸੀ ਸਾਨੂੰ ਘਰਾਂ ਚ ਰਹਿਣ ਦਿਓ ਉਹਦੇ ਡਿਊਟੀ ਲਾ ਦਿਓ ਸਾਨੂੰ ਨਾ ਜਾਣ ਦੇਓ ਪਰ ਨਹੀਂ ਜਾਣ ਦੇਣਾ ਤਾਂ ਠੀਕ ਹੈ ਜੇਕਰ ਰੋਲਾ ਆਪਾਂ ਫੇਰ ਪਾਉਗਾ ਫਿਰ ਦੇਖਾਂਗੇ ਕੀ ਬਣਦਾ ਹੈਗਾ ਸੋ ਇਹ ਗੱਲ ਖੜਨੀ ਨਹੀਂ ਇਹ ਜਿਹੜਾ ਇੱਕ ਲੀਡ ਨੂੰ ਫੜ ਕੇ ਜੀ ਲੀਡ ਦੇ ਨਾਲ ਜੋ ਮਤਲਬ ਲੋਕ ਬਹੁਤ ਸਾਰੇ ਹੈਗੇ ਆ ਜਿਨ੍ਹਾਂ ਨੇ ਸਾਡੇ ਦੀ ਜੋ ਆਵਾਜ਼ ਚ ਆਪਣੀ ਹੈਗੀ ਸੋ ਇਹ ਗੱਲ ਇਹਨਾਂ ਨੂੰ ਮਹਿੰਗਾ ਬੋਵੇਗਾ ਪ੍ਰਸ਼ਾਸਨ ਨੂੰ ਕਿਉਂਕਿ ਅਸੀਂ ਹਮੇਸ਼ਾ ਨਾਲ ਅਸੀਂ ਪ੍ਰਸ਼ਾਸਨ ਦੇ ਨਾਲ ਕਦੇ ਉਹੋ ਜੀ ਗੱਲ ਕੀਤੀ ਹੈ ਨਾ ਕਦੇ ਸਰਕਾਰਾਂ ਨੇ ਕੀਤੀ ਇਸ ਤਾਂ ਉਹਦੇ ਹੱਕ ਸੱਚੀ ਗੱਲ ਕਰਦੇ ਹੁੰਦੇ ਸੀ ਇਹ ਗੱਲਾਂ ਨੂੰ ਨਹੀਂ ਨਾ ਕੀਤਾ ਜਾਵੇ ਸੋ ਮੈਨੂੰ ਲੱਗਦਾ ਵੀ ਸਾਰੇ ਲੀਡਰਾਂ ਦੇ ਨਾਲ ਇਸ ਤਰ੍ਹਾਂ ਦੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ ਹੋਇਆ ਤੇ ਬਹੁਤ ਵਧੀਆ ਗੱਲ ਨਹੀਂ ਆ ਇਸ ਤਰ੍ਹਾਂ ਸਾਡੇ ਧਰਨੇ ਲੱਗਾਰੇ ਜਿੱਦਾਂ ਸਾਡੇ ਜਿਹੜੇ ਅਸੀਂ ਸੰਘਰਸ਼ ਕਰਨੇ ਆ ਇਹ ਕਦੇ ਰੁਕਿਆ ਨਹੀਂ ਕਰਦੇ ਮੈਂ ਮੁਕੇਸ਼ ਚੰਦਰ ਸ਼ਰਮਾ ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਕੱਲ ਇੱਕ ਮੀਟਿੰਗ ਜਿਹੜੀ ਪੰਜਾਬ ਸਰਕਾਰ ਨਾਲ ਪਰ ਸਹਿਮਾਨ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਅਗਵਾਈ ਦੇ ਵਿੱਚ ਹੋਈ ਸੀ ਪਰ ਮੀਟਿੰਗ ਦੇ ਵਿੱਚ ਗੱਲ ਕਰਦੇ ਆ ਅਚਨਕ ਸੀਐਮ ਸਾਹਿਬ ਜਿਹੜੀ ਮੀਟਿੰਗ ਤੋੜ ਕੇ ਤੇ ਕਿਸਾਨਾਂ ਨੂੰ ਚੈਲੰਜ ਕਰਕੇ ਉੱਥੋਂ ਚਲੇ ਗਏ ਤੇ ਉਹਦੇ ਸਬੰਧ ਵਿੱਚ ਕਿਸਾਨ ਜਥੇਬੰਦੀਆਂ ਨੇ ਵੀ ਹੁਣ ਅੱਗੇ ਕੀ ਕਰਨਾ ਇੱਕ ਮੀਟਿੰਗ ਅੱਜ ਰੱਖੀ ਸੀ ਪਰ ਪੰਜਾਬ ਸਰਕਾਰ ਵੱਲੋਂ ਅੱਜ ਇੰਨਾ ਨਿੰਦਣਯੋਗ ਜਿਹੜਾ ਕੰਮ ਕੀਤਾ ਜਾ ਰਿਹਾ ਸਾਡੇ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਮੇਰੇ ਘਰ ਵੀ ਅੱਜ ਤੜਕੇ 4 ਵਜੇ ਜਿਹੜੀ ਰੇਡ ਕੀਤੀ ਗਈ ਮੈਂ ਤਾਂ ਕਿਸੇ ਤਰ੍ਹਾਂ ਅੰਡਰਗਰਾਉਂਡ ਹੋ ਗਿਆ ਤੇ ਉੱਥੋਂ ਨਿਕਲਣ ਦੇ ਵਿੱਚ ਕਾਮਯਾਬ ਰਿਹਾ ਤਾਂ ਮੇਰੇ ਘਰ ਦੀ ਵੀ ਸਾਰੇ ਦੀ ਤਲਾਸ਼ੀ ਕੀਤੀ ਗਈ ਅਜੇ ਵੀ ਉੱਥੇ ਪੁਲਿਸ ਬੈਠੀ ਆ ਪਰ ਇਸੇ ਤਰ੍ਹਾਂ ਹੋਰ ਕਿਸਾਨ ਆਗੂਆਂ ਦੇ ਘਰ ਵੀ ਜਿਹੜਾ ਫੋੜੋ ਫੜਾਈ ਛਾਪੇਮਾਰੀ ਕਰ ਰਹੀ ਆ ਜਿੱਦਾਂ ਮੇਰੇ ਸਾਥੀ ਜਗਵੀਰ ਸਿੰਘ ਚੋਹਾਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਵੀਰਪਾਲ ਸਿੰਘ ਢਿੱਲੋਂ ਕਾਦੀਆਂ ਤੋਂ ਕੁੱਲ ਹਿੰਦ ਕਿਸਾਨ ਸਭਾ ਕ੍ਰਾਂਤੀਕਾਰ ਯੂਨੀਅਨ ਹੋਰ ਸਾਰੀਆਂ ਯੂਨੀਅਨ ਦੇ ਘਰ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ ਬਹੁਤ ਨਿੰਦਾ ਜੋ ਜੋ ਜਿਹੜਾ ਇਹਨਾਂ ਦਾ ਨਿੰਦਣਯੋਗ ਗੱਲ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਇਸ ਤਰ੍ਹਾਂ ਇਹ ਕਿਸਾਨਾਂ ਦੀ ਆਵਾਜ਼ ਨੂੰ ਨਹੀਂ ਦਬ ਸਕਦੇ ਕਿਉਂਕਿ ਅਸੀਂ ਆਪਣੀਆਂ ਹੱਕੀ ਮੰਗਾਂ ਦੇ ਲੈਣ ਲਈ ਉਹਨਾਂ ਨਾਲ ਕੱਲ ਗੱਲਬਾਤ ਕਰਨ ਗਏ ਸੀ ਤੇ ਗੱਲਬਾਤ ਦੇ ਜ਼ਰੀਏ ਜਿਹੜਾ ਕੋਈ ਮਸਲਾ ਹੱਲ ਕਰਾਉਣ ਗਏ ਸੀ ਨਾ ਕਿ ਸਾਨੂੰ ਧਰਨਿਆਂ ਦਾ ਸ਼ੌਕਿਆ ਇਹਨਾਂ ਦੀ ਜਿੰਨੀ ਨਖੇਦੀ ਕੀਤੀ ਜਾਵੇ ਉਹ ਬਹੁਤ ਘਾਟਿਆ ਬਹੁਤ ਨਿੰਦਣਯੋਗ ਕੰਮ ਜਿਹੜਾ ਕੀਤਾ ਜਾ ਰਿਹਾ ਜਿਹੜਾ ਕਿਸਾਨ ਆਗੂਆਂ ਨੂੰ ਦਬਾਉਣ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਜਿੱਦਾਂ ਸਾਰਿਆਂ ਨੂੰ ਪਤਾ ਵੀ ਬੱਚਿਆਂ ਦੇ ਜਿਹੜੇ ਇਮਤਿਹਾਨ ਜਿਹੜੇ ਪੇਪਰ ਚੱਲ ਰਹੇ ਆ ਸਾਡੇ ਘਰਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਵੀ ਕਮਰਿਆਂ ਦੇ ਵਿੱਚੋਂ ਠਾਲ ਕੇ ਡਿਸਟਰਬ ਕੀਤਾ ਗਿਆ ਆ ਇਹ ਜਿਹੜੀ ਆ ਬਹੁਤ ਨਿੰਦਣਯੋਗ ਜਿਹੜਾ ਕਦਮ ਇਹਨਾਂ ਵੱਲੋਂ ਚੁੱਕਿਆ ਜਾ ਰਿਹਾ ਆ ਇਹਦੀ ਨਿਖੇਧੀ ਮੈਂ ਮੁਕੇਸ਼ ਚੰਦਰ ਸ਼ਰਮਾ ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਕੱਲ ਇੱਕ ਮੀਟਿੰਗ ਜਿਹੜੀ ਪੰਜਾਬ ਸਰਕਾਰ ਨਾਲ ਸਨਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਅਗਵਾਈ ਦੇ ਵਿੱਚ ਹੋਈ ਸੀ ਪਰ ਮੀਟਿੰਗ ਦੇ ਵਿੱਚ ਗੱਲ ਕਰਦੇ ਆ ਅਚਾਨਕ सीएम साहब ਜਿਹੜੀ ਮੀਟਿੰਗ ਤੋੜ ਕੇ ਤੇ ਕਿਸਾਨਾਂ ਨੂੰ ਚੈਲੰਜ ਕਰਕੇ ਉੱਥੋਂ ਚਲੇ ਗਏ ਤੇ ਉਹਦੇ ਸਬੰਧ ਵਿੱਚ ਕਿਸਾਨ ਜਥੇਬੰਦੀਆਂ ਨੇ ਵੀ ਹੁਣ ਅੱਗੇ ਕੀ ਕਰਨਾ ਇੱਕ ਮੀਟਿੰਗ ਅੱਜ ਰੱਖੀ ਸੀ ਪਰ ਪੰਜਾਬ ਸਰਕਾਰ ਵੱਲੋਂ ਅੱਜ ਇੰਨਾ ਨਿੰਦਣਯੋਗ ਜਿਹੜਾ ਕੰਮ ਕੀਤਾ ਜਾ ਰਿਹਾ ਸਾਡੇ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀ